ਗੈਰਾਂ ਤੋਂ ਬਚਾਇਆ, ਅੱਜ ਆਪਣੇ ਹੀ ਰਹਿੰਦੇ ਮੈਨੂੰ ਲੁੱਟਦੇ। ਹਾਏ ਪਾਉਣੀ ਸੀਗੀ ਮਾਤ ਅਮਰੀਕਾ ਤੇ ਕੈਨੇਡਾ ਤਾਈਂ, ਖਾਬ ਸਾਰੇ ਦਿਸਦੇ ਨੇ ਟੁੱਟਦੇ। ਹੋ ਕੁਰਸੀ ਤੇ ਬਹਿ ਕੇ ਜਿਹੜੇ ਮੈਨੂੰ ਹੀ ਚਲਾਉਂਦੇ, ਕਾਸ਼ ਮਾੜੀ ਕਰਦੇ ਜਨਾਬ ਨਾ। ਆਖਰੀ ਸਾਹਾਂ ਤੇ ਬਸ ਆ ਗਏ ਮੇਰੇ ਸ਼ੇਰਾ, ਗੱਲਾਂ ਸੁਪਨੇ 'ਚ ਹੋਈਆਂ ਸੀ ਪੰਜਾਬ ਨਾਲ। ਹਾਏ ਸਾਡੇ ਪਿਛਲੇ ਦਿਨੀਂ ਹੀ, ਹਾਏ ਸਾਡੇ ਪਿਛਲੇ ਦਿਨੀਂ ਹੀ ਤਿੰਨ ਚਾਰ ਗੁਜ਼ਰੇ ਹੋਏ ਸਾਡੀ ਹਿੱਕੀ ਉੱਤੋਂ। ਹਾਏ ਸਾਡੀ ਹਿੱਕੀ ਉੱਤੋਂ ਪਾਪੀਆਂ ਦੀ ਕਾਰ ਗੁਜ਼ਰੇ ਹੋਏ ਸਾਡੀ ਹਿੱਕੀ ਉੱਤੋਂ। ਅੱਗੇ ਹਾਏ ਤੁਹਾਡੇ ਡਿਨਰਾਂ ਦੇ ਮੀਡੀਆ 'ਚ ਰੌਲੇ ਜਾਂਦੇ ਪਾਏ, ਸਾਡੇ ਮਰਦੇ ਆ ਪੁੱਤ ਜਦੋਂ ਮੁੱਦੇ ਜਾਂਦੇ ਆ ਦੁਬਈ। ਹਾਏ ਤੁਹਾਡੇ ਡਿਨਰਾਂ ਦੇ ਮੀਡੀਆ 'ਚ ਰੌਲੇ ਜਾਂਦੇ ਪਾਏ, ਸਾਡੇ ਮਰਦੇ ਆ ਪੁੱਤ ਮੁੱਦੇ ਜਾਂਦੇ ਆ ਦੁਬਈ। ਆਹ ਸਾਡੀਆਂ ਲਾਸ਼ਾਂ ਦੇ ਤੁਸੀਂ ਚੰਗੇ ਮੁੱਲ ਲਾ ਲਏ, ਦੱਸੋ ਕਿੰਨੇ ਵਿੱਚ ਵੇਚਣੇ ਆ ਤੁਸੀਂ ਤੁਹਾਡੇ ਵਾਲੇ। ਹਾਏ ਸਾਡੀ ਰੋਟੀ ਉੱਤੇ, ਹਾਏ ਹਾਏ ਸਾਡੀ ਰੋਟੀ ਉੱਤੇ ਅੰਬ ਦਾ ਅਚਾਰ ਗੁਜ਼ਰੇ ਹੋਏ ਸਾਡੀ ਹਿੱਕੀ ਉੱਤੋਂ। ਹਾਏ ਸਾਡੀ ਹਿੱਕੀ ਉੱਤੋਂ ਪਾਪੀਆਂ ਦੀ ਕਾਰ ਗੁਜ਼ਰੇ ਹੋਏ ਸਾਡੀ ਹਿੱਕੀ ਉੱਤੋਂ। ਹਾਏ ਸਾਡੀ ਹਿੱਕੀ ਉੱਤੋਂ ਪਾਪੀਆਂ ਦੀ ਕਾਰ ਗੁਜ਼ਰੇ ਹੋਏ ਸਾਡੀ ਹਿੱਕੀ ਉੱਤੋਂ।